Looking forward to results of India's inquiry into Pannu case, says US. Indian officials have announced that they are conducting an inquiry and we will look forward to the results of that inquiry. Increase in anti-conversion laws, hate speech for minorities in India concerning Antony Blinken. His remarks come at the release of annual State Department report on international religious freedom. ਅਸੀਂ ਤਾਂ ਇਸ ਗੱਲ ਦੇ ਉੱਤੇ ਕੰਮ ਕਰ ਰਹੇ ਹਾਂ ਵੀ ਧਾਰਮਿਕ ਆਜ਼ਾਦੀ ਰਹਿਣੀ ਚਾਹੀਦੀ ਹੈ, ਪਰ ਉੱਥੇ ਘੱਟ ਗਿਣਤੀਆਂ ਦੇ ਘਰ ਵੀ ਬੁਲਡੋਜ਼। ਉਹਨੂੰ ਉਹ ਜਿਹੜਾ ਬਦਮਾਸ਼ ਹੈ, ਗੁੰਡਾ ਯੋਗੀ ਅਦਿੱਤਿਆਨਾਥ, ਉਹਨੂੰ ਕਹਿੰਦਾ ਹੀ ਬਾਬਾ ਬੁਲਡੋਜ਼ਰ ਨੇ ਕਿ ਆ ਗਿਆ, ਆ ਗਿਆ, ਉਹ ਕਰ ਰਿਹਾ।
Viewers, welcome back to program. So viewers, ਆਪਾਂ ਗੱਲਬਾਤ ਕਰਾਂਗੇ ਕਿ ਅਮਰੀਕਾ ਵੱਲੋਂ ਭਾਰਤ ਦੀ ਬਾਂਹ ਲਗਾਤਾਰ ਮਰੋੜੀ ਜਾ ਰਹੀ ਹੈ। ਉਹ ਹੁਣ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ ਮੈਥਿਊ ਮਿਲਰ ਨੇ ਕਿਹਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਮਰਡਰ ਪਲੋਟ ਸੰਬੰਧੀ ਭਾਰਤ ਸਰਕਾਰ ਨੇ ਇੱਕ ਇਨਕੁਆਇਰੀ ਕਮੇਟੀ ਬਣਾਈ ਸੀ। ਅਸੀਂ ਉਸ ਕਮੇਟੀ ਦੀ ਰਿਪੋਰਟ ਦਾ ਇੰਤਜ਼ਾਰ ਕਰ ਰਹੇ ਹਾਂ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅਮਰੀਕਾ ਨੇ ਭਾਰਤ ਨੂੰ ਚਾਰੋਂ ਪਾਸਿਓਂ ਹੀ ਜਿਹੜਾ ਘੇਰਿਆ ਹੋਇਆ ਹੈ, ਬਾਂਹ ਮਰੋੜੀ ਵੀ ਹੈ, ਪਿੱਠ ਨਾਲ ਵੀ ਲਾਈ ਹੈ, ਤੇ ਐਂ ਜਾਪਦਾ ਵੀ ਹੁਣ ਮੂੰਹ ਤੇ ਚਪੇੜਾਂ ਵੀ ਮਾਰ ਰਹੇ ਨੇ। ਔਰ ਇਹ ਜਿਹੜੇ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ ਮੈਥਿਊ ਮਿਲਰ ਨੇ ਜੋ ਕਿਹਾ ਹੈ, ਉਹਦੀ ਗੱਲ ਕਰਨ ਤੋਂ ਪਹਿਲਾਂ ਮੈਂ ਇਹ ਯਾਦ ਦਹਾਨੀ ਕਰਵਾ ਦਿਆਂ ਕਿ ਕੱਲ ਨਿਖਲ ਗੁਪਤਾ, ਜਿਹੜਾ ਚੈੱਕ ਰਿਪਬਲਿਕ ਤੋਂ ਐਕਸਟਰਾਡਾਈਟ ਹੋ ਕੇ ਅਮਰੀਕਾ ਪਹੁੰਚਿਆ, ਉਹਦੀ ਇੱਕ ਪੇਸ਼ੀ ਹੋ ਚੁੱਕੀ ਹੈ ਔਰ ਕੱਲ ਉਸ ਨੂੰ ਨਿਊਯਾਰਕ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਔਰ ਇਹ ਜਿਹੜਾ ਐਡਰੈਸ ਹੈ 500 Pearl Street, New York 10007। ਇਹ ਔਰ ਪ੍ਰਬੰਧ ਕੀਤਾ ਗਿਆ, ਰਿਚਮੰਡ ਹਿੱਲ ਤੋਂ ਵੀ ਬੱਸ ਜਾ ਰਹੀ ਹੈ, ਹੋਰ ਵੀ ਕਿ ਕੋਰਟ ਰੂਮ ਦੇ ਬਾਹਰ ਵੀ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਸ਼ਮੂਲੀਅਤ ਕਰਨਗੀਆਂ। ਟਾਈਮ 12:30 ਦਾ ਦਿੱਤਾ ਗਿਆ ਕਿਉਂਕਿ 1 ਵਜੇ ਦੇ ਰਾਉਂਡ ਇਹ ਪੇਸ਼ੀ ਹੈ। ਸੋ ਅਸੀਂ ਵੀ ਜਿਹੜਾ ਹੈ ਉਹ ਸ਼ਮੂਲੀਅਤ ਕਰਾਂਗੇ। ਸੋ ਅਸੀਂ ਇੱਕ ਵਾਰ ਐਜ਼ ਏ ਰਿਮਾਈਂਡਰ, ਵੈਸੇ ਤਾਂ ਗੁਰਦੁਆਰੇ ਕੋਆਰਡੀਨੇਟ ਕਰ ਰਹੇ ਨੇ, ਭਾਈ ਹਿੰਮਤ ਸਿੰਘ ਈਸਟ ਕੋਸਟ ਸਿੱਖ ਕੋਆਰਡੀਨੇਸ਼ਨ ਕਮੇਟੀ ਵੱਲੋਂ ਇਹ ਸਾਰੇ ਦੇ ਉੱਤੇ ਕੰਮ ਕਰ ਰਹੇ ਨੇ, ਜ਼ਾਹਰ ਹੈ ਸਿੱਖਸ ਫਾਰ ਜਸਟਿਸ the team ਵੀ ਕੰਮ ਕਰ ਰਹੀ ਹੈ। ਸੋ ਅਸੀਂ ਜਿਹੜਾ ਅਪੀਲ ਵੀ ਕਰਾਂਗੇ ਕਿ ਜਿੰਨਾ ਵੱਧ ਤੋਂ ਵੱਧ ਜਿਹੜੀਆਂ ਨੇ ਸਿੱਖ ਸੰਗਤਾਂ ਪਹੁੰਚ ਸਕਦੀਆਂ ਨੇ, ਕਿਉਂਕਿ ਮੀਡੀਆ ਵੀ ਹੋਏਗਾ। ਔਰ ਜਦੋਂ ਅਸੀਂ ਹਕੂਮਤਾਂ ਦੇ ਕੰਮ ਕਰਨ ਦੇ ਢੰਗ ਨੂੰ ਦੇਖਦੇ ਹਾਂ, ਅਸੀਂ ਐਪਰੀਸ਼ੀਏਟਿਵ ਹੈ ਕਿ ਇਹਦੇ ਬਾਵਜੂਦ ਕਿ ਵਾਈਟ ਹਾਊਸ ਜਾਂ ਸਟੇਟ ਡਿਪਾਰਟਮੈਂਟ ਦੀ ਪਹੁੰਚ ਕੀ ਸੀ ਇਸ ਇਸ਼ੂ ਦੇ ਉੱਤੇ, ਜਾਂ ਜ਼ਾਹਰ ਹੈ ਉਹਨਾਂ ਨੇ ਆਪਣਾ ਪੋਲੀਟੀਕਲ ਹਾਣ ਲਾਭ ਵੀ ਦੇਖਣਾ ਹੁੰਦਾ ਹੈ, ਪਰ homeland security, justice department, FBI, ਉਹਨਾਂ ਨੇ ਮੁਸਤੈਦੀ ਦੇ ਨਾਲ ਇਸ ਮਰਡਰ ਪਲਾਟ ਨੂੰ ਵੀ ਫੋਇਲ ਕੀਤਾ, ਰੋਕਿਆ ਔਰ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਨਿਖਿਲ ਗੁਪਤਾ ਜਿਹੜਾ ਹੈ ਉਹ ਨਿਊਯਾਰਕ ਦੇ ਵਿੱਚ ਜੱਜ ਦੇ ਸਾਹਮਣੇ ਆਏ ਔਰ ਜ਼ਾਹਰ ਹੈ ਕਿ ਹੁਣ ਜਸਟਿਸ ਆਪਣਾ ਕੰਮ ਕਰੇਗਾ। ਪਰ ਇਹ ਜਿਹੜੀ ਪ੍ਰੈਜ਼ੈਂਸ ਔਰ ਇਹਨੂੰ ਫਾਲੋ ਅਪ ਕਰਨਾ ਹੁੰਦਾ ਹੈ, ਇਹ ਬੜਾ ਇੰਪੋਰਟੈਂਟ ਹੁੰਦਾ ਹੈ ਔਰ ਅਸੀਂ ਇਸ ਦੇ ਲਈ ਹੀ ਅਪੀਲ ਕੀਤੀ ਹੈ। ਅਸੀਂ ਕੱਲ Deputy Secretary of State Mister Campbell, ਉਹਨਾਂ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਨੇ ਕਿਵੇਂ ਪਾਵਰਫੁਲੀ ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਉਸ ਦੇ ਰਾਹੀਂ, ਜ਼ੂਮ ਰਾਹੀਂ ਕੀਤੀ ਆ ਉਦੋਂ, ਹਾਲਾਂਕਿ ਉਹ ਲੰਡਨ 'ਚ ਬੈਠੇ ਸੀ। ਔਰ ਅੱਜ ਹੀ ਸਾਡੇ ਇੱਕ ਵੀਰ ਨੇ ਸਾਨੂੰ ਉਹਨਾਂ ਦੀ ਹੋਰ ਡਿਟੇਲ ਵੀ ਦਿੱਤੀ, ਜਿਸ ਤੋਂ ਮੈਨੂੰ ਅੰਦਾਜ਼ਾ ਹੋਇਆ ਕਿ ਵੀ ਇਹ ਕਾਫੀ ਹਾਇਰ ਲੈਵਲ, ਜਿੱਥੇ ਇੱਕ ਪ੍ਰੋਫੈਸ਼ਨਲ ਮਿਊਜ਼ੀਸ਼ੀਅਨ ਵੀ ਰਹੇ, ਹਾਰਵਰਡ 'ਚ ਪੜ੍ਹਾਉਂਦੇ ਵੀ ਰਹੇ, ਵੈਰੀ ਹਾਈਲੀ ਇੰਟੈਲੈਕਚੁਅਲ। ਔਰ ਇਸੇ ਲਈ ਜਿਹੜੀ ਕਨਵਰਸੇਸ਼ਨ ਵੀ ਕੱਲ ਹੋਈ, ਜਿਹਦੇ 'ਚ ਉਹਨਾਂ ਨੇ ਕਲੀਅਰਲੀ ਇਹ ਕਿਹਾ, ਮਿਸਟਰ ਕੈਂਬਲ ਨੇ, ਡਿਪਟੀ ਸੈਕਟਰੀ ਨੇ, ਕਿ ਮੈਂ ਔਰ ਜੇਕ ਸਲੀਵਾਨ ਜਦੋਂ ਅਸੀਂ ਦਿੱਲੀ ਗਏ, at the most senior level ਅਸੀਂ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਭਾਈ ਇਹਦੇ ਲਈ ਅਕਾਊਂਟੇਬਿਲਟੀ ਬੜੀ ਜ਼ਰੂਰੀ ਹੈ। ਔਰ ਉਹਦੇ 'ਚ ਈਵਨ ਇਹ ਜਿਹੜਾ ਪ੍ਰੈਸ ਕਾਨਫਰੰਸ ਹੋਈ, ਉਹਦੇ 'ਚ ਆਲਰੇਡੀ ਪ੍ਰੀ ਸਬਮਿਟਡ ਕੁਐਸਚਨ ਸੀ, ਜਿਹਦੇ ਤੇ ਉਹਨਾਂ ਨੇ, ਮਿਸਟਰ ਕੈਂਬਲ ਨੇ ਰਿਸਪੌਂਡ ਕੀਤਾ। ਔਰ ਇਹ ਕੁਐਸਚਨ ਸਬਮਿਟ ਕੀਤਾ ਸੀ ਮਿਸਟਰ ਕੇਸ਼ਵ ਪਦਮਨਾਭਨ ਨੇ, ਦਾ ਪ੍ਰਿੰਟ। ਇਹ ਸਰਕਾਰ ਵਿਰੋਧੀ ਆ, ਅਦਰਵਾਈਜ਼ ਤਾਂ ਸਾਰੇ ਇੰਡੀਅਨ ਨੈਸ਼ਨਲਿਸਟ ਨੇ, ਪਰ ਇਹ ਸਵਾਲ ਉਹਨਾਂ ਨੇ ਦਿੱਤਾ ਸੀ ਕਿ ਇਹ ਜਿਹੜਾ ਸਵਾਲ ਸੀ ਉਹਨਾਂ ਦਾ, "Were challenges to the India US relationship, including the case of the foiled murder for hire plot, discussed?" ਇਹ ਸਵਾਲ ਸੀ ਕਿ ਵੀ ਜਿਹੜੇ ਰਿਲੇਸ਼ਨਸ਼ਿਪ ਹੈ ਯੂਐਸ ਔਰ ਇੰਡੀਆ ਚ, ਉਹਦੇ 'ਚ ਖਾਸ ਤੌਰ ਤੇ ਮਰਡਰ ਪਲਾਟ ਦਾ। ਔਰ ਉਹਦੇ ਜਵਾਬ ਦੇ ਵਿੱਚ ਜਿਹੜੀ ਐਗਜ਼ੈਕਟ ਲਫ਼ਜ਼ ਉਹਨਾਂ ਨੇ ਕਹੇ ਮਿਸਟਰ ਕੈਂਬਲ ਨੇ, "Well, first of all, let me just say that we have had constructive dialogue with India on this topic, and I would say that they have been responsive to our concerns. We have made clear that we seek accountability from the government of India, and we have consistently asked for updates on the Indian Committee of Inquiries investigations." ਹੁਣ ਕਿਉਂਕਿ ਅੱਜ ਜਿਹੜੀ ਗੱਲ ਮਿਸਟਰ ਮਿਲਰ ਨੇ ਕਹੀ, ਉਹ ਇਹਦੇ ਨਾਲ ਰੈਜ਼ੋਨੇਟ ਕਰਦੀ ਹੈ, ਇਸ ਲਈ ਮੈਂ ਰਿਮਾਈਂਡਰ ਦੇ ਤੌਰ ਤੇ ਵੀ ਇਸ ਸਟੇਟਮੈਂਟ ਨੂੰ ਦੁਬਾਰਾ ਪੜ੍ਹ ਰਿਹਾ ਕਿ ਉਹਦੇ ਵਿੱਚ ਮਿਸਟਰ ਕੈਂਬਲ ਨੇ ਕੱਲ ਵੀ ਇਹ ਕਿਹਾ ਸੀ ਕਿ ਭਾਈ ਅਸੀਂ ਜਿਹੜਾ ਅਪਡੇਟ ਮੰਗੀ ਹੈ ਕਿ ਵੀ ਜਿਹੜੀ ਤੁਸੀਂ ਇਨਕੁਆਇਰੀ ਕਮੇਟੀ ਬਣਾਈ ਸੀ ਨਵੰਬਰ 'ਚ, ਜਦੋਂ ਇਹ ਸਾਹਮਣੇ ਅਨਫੋਇਲ ਹੋਇਆ, ਜਿਹੜੀ ਇੰਡਾਈਟਮੈਂਟ ਸੀ, ਤੇ ਉਹਦੇ ਤੇ ਤੁਸੀਂ ਕੀ ਕੀਤਾ? ਉਹਨਾਂ ਨੇ ਕਿਹਾ, "We have consistently asked for updates on the Indian Committee of Inquiry's investigations, and I would just simply say that we raised this issue directly with the Indian government at the most senior levels between our two countries." ਸੋ ਫਿਰ ਫਾਲੋ ਅਪ ਸਵਾਲ ਵੀ ਸੀ, ਮੈਂ ਉਹਦੇ 'ਚ ਨਹੀਂ ਜਾਵਾਂਗਾ। ਪਰ ਹੁਣ ਜਦੋਂ ਇਹੀ ਸਵਾਲ ਇਹਨੂੰ ਮਿਸਟਰ ਮੈਥਿਊ ਮਿਲਰ ਨੂੰ ਪੁੱਛਿਆ ਗਿਆ ਔਰ ਇਹ PTI, ਜਿਹੜੀ ਇੰਡੀਆ ਦੀ Press Trust of India news agency ਹੈ, ਉਹਨਾਂ ਨੇ ਹੈਡਲਾਈਨ ਲਾਈ ਹੈ ਇਸ ਖਬਰ ਦੀ, ਕਿਉਂਕਿ ਮਿਸਟਰ ਕੈਂਬਲ ਤੋਂ ਬਾਅਦ ਅੱਜ ਮਿਸਟਰ ਮਿਲਰ ਵੀ ਉਹੀ ਗੱਲ ਕਹਿ ਰਹੇ ਨੇ। "Looking forward to results of India's inquiry into Pannu case, says US." ਜਦੋਂ ਕੋਈ ਗੱਲ ਸਟੇਟ ਡਿਪਾਰਟਮੈਂਟ ਕਹਿੰਦਾ ਹੈ ਜਾਂ ਵਾਈਟ ਹਾਊਸ ਕਹਿੰਦਾ ਹੈ, ਅਮਰੀਕਾ ਦੀ ਸਟੇਟਮੈਂਟ ਵੀ ਅਸੀਂ ਜਿਹੜੀ ਇਨਕੁਆਇਰੀ ਕਮੇਟੀ ਬਣਾਈ ਹੋਈ ਹੈ, ਤੁਸੀਂ ਉਹਦੀ ਰਿਪੋਰਟ ਦੀ ਇੰਤਜ਼ਾਰ 'ਚ ਹੈ। ਫਿਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਮਿਸਟਰ ਮੈਥਿਊ ਮਿਲਰ ਨੇ, ਇਹ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ, he was responding to a question on members of the Foreign Senate Foreign Relations Committee writing a letter to Secretary of State Antony Blinken calling for strong diplomatic response on the Indian government's involvement in an alleged assassination attempt on a US citizen on US soil. ਉਹਨੂੰ ਮਿਸਟਰ ਮਿਲਰ ਨੂੰ ਪੁੱਛਿਆ ਗਿਆ ਕਿ ਵੀ ਜਿਹੜੀ ਸੈਨੇਟ ਫੋਰਨ ਰਿਲੇਸ਼ਨਸ ਕਮੇਟੀ ਨੇ ਸੈਕਟਰੀ ਆਫ ਸਟੇਟ ਐਂਟਨੀ ਬਲਿੰਕਨ ਨੂੰ ਲਿਖਿਆ ਕਿ ਵੀ ਤੁਸੀਂ ਸਟਰੋਂਗ ਡਿਪਲੋਮੈਟਿਕ ਰਿਸਪੌਂਸ ਦਿਓ ਜੋ ਇੰਡੀਅਨ ਗਵਰਨਮੈਂਟ ਦੀ ਇਨਵੋਲਵਮੈਂਟ ਗੁਰਪਤਵੰਤ ਪੰਨੂ ਮਰਡਰ ਕੇਸ 'ਚ ਹੈ। ਇਹਦੇ ਜਵਾਬ 'ਚ, ਇਹ ਅੱਜ ਦੀ ਲੇਟੈਸਟ ਖਬਰ ਹੈ, ਉਹਨਾਂ ਨੇ ਕਿਹਾ ਇੰਡੀਅਨ ਆਫੀਸ਼ੀਅਲਸ, ਇਹ ਮਿਸਟਰ ਮਿਲਰ ਕਹਿ ਰਹੇ ਹੈ, "Indian officials have announced that they are conducting an inquiry and we will look forward to the results of that inquiry." ਕਿ ਇੰਡੀਅਨ ਆਫੀਸ਼ੀਅਲਸ ਨੇ ਕਿਹਾ ਹੈ ਵੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਅਸੀਂ ਉਹਦੇ ਨਤੀਜੇ ਦੀ ਇੰਤਜ਼ਾਰ ਕਰ ਰਹੇ ਹਾਂ। ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਸਾਨੂੰ ਲਿਖਿਆ ਫੋਰਨ ਰਿਲੇਸ਼ਨਸ ਕਮੇਟੀ ਨੇ, "We will respond to those members privately as we always do," ਕਿ ਵੀ ਮੈਂ ਤੁਹਾਨੂੰ ਨਹੀਂ ਦੱਸਣਾ ਹੈ ਵੀ ਅਸੀਂ ਉਹਨਾਂ ਮੈਂਬਰਸ ਨੂੰ ਫੋਰਨ ਰਿਲੇਸ਼ਨਸ ਕਮੇਟੀ ਨੇ ਸੈਨੇਟ ਦੀ, ਉਹਨੂੰ ਪ੍ਰਾਈਵੇਟਲੀ ਕਰਾਂਗੇ। "I won't speak to that here, but as pertains to other issues, when this issue first arose, we made clear that we had raised it with the government of India and told them that we expected there to be a full investigation." ਇਹ ਫਿਰ ਰੀ-ਐਮਫਸਾਈਜ਼ ਕੀਤਾ, ਉਹਨਾਂ ਨੇ ਕਿਹਾ ਵੀ ਇਹ ਜਦੋਂ ਦਾ ਸਵਾਲ ਉੱਠਿਆ, ਅਸੀਂ ਇੰਡੀਅਨ ਗਵਰਨਮੈਂਟ ਨੂੰ ਬੜਾ ਕਲੀਅਰ ਕੀਤਾ ਹੋਇਆ ਹੈ ਕਿ ਭਾਈ ਅਸੀਂ ਫੁੱਲ ਇਨਵੈਸਟੀਗੇਸ਼ਨ ਇਸ ਦੇ ਉੱਤੇ ਚਾਹੁੰਦੇ। ਔਰ ਇਸ ਦੇ ਵਿੱਚ ਹੀ ਉਹਨਾਂ ਨੇ ਫਿਰ ਕੱਲ ਵਾਲਾ ਜਿਹੜੀ ਮਿਸਟਰ ਕੈਂਬਲ ਦੀ ਸਟੇਟਮੈਂਟ ਹੈ, ਉਹਨੂੰ ਵੀ ਕੋਟ ਕੀਤਾ। ਹੁਣ ਕੱਲਾ ਇਹੀ ਨਹੀਂ ਹੈ ਕਿ ਵੀ ਇਸ ਦੇ ਨਾਲ ਜਦੋਂ ਅਸੀਂ ਕੱਲ ਇਹ ਡਿਸਕਸ ਕੀਤਾ ਸੀ ਕਿ ਅਮਰੀਕਾ ਦੇ ਸੈਕਟਰੀ ਆਫ ਸਟੇਟ ਐਂਟਨੀ ਬਲਿੰਕਨ ਨੇ 69 page report international religious freedom ਦੇ ਉੱਤੇ ਭਾਰਤ ਬਾਰੇ ਜਾਰੀ ਕੀਤੀ ਹੈ ਔਰ ਅਸੀਂ ਉਸ ਤੇ ਕੁਝ ਐਕਸਰਪਟਸ ਵੀ ਡਿਸਕਸ ਕੀਤੇ ਸੀ। ਤੇ ਮੈਨੂੰ ਇਹ ਸੀ ਕਿ ਵੀ ਇੰਡੀਅਨ ਮੀਡੀਆ ਇਸ ਖਬਰ ਨੂੰ ਖਾ ਜਾਏਗਾ ਔਰ ਇਸ ਦੇ ਉੱਤੇ ਉਹਨਾਂ ਨੇ ਗੱਲ ਨਹੀਂ ਕਰਨੀ, ਪਰ ਅੱਜ ਮੈਂ ਦੇਖਿਆ ਵੀ ਉਹਨਾਂ ਦੀ ਨਿਊਜ਼ ਏਜੰਸੀ PTI ਨੇ, ਕਿਉਂਕਿ ਕੱਲ੍ਹ ਵੀ ਮੈਂ ਕਿਹਾ ਸੀ ਕਿ ਇਹ ਕੋਇਨਸੀਡੈਂਸ ਬੜੀ ਇੰਪੋਰਟੈਂਟ ਹੁੰਦੀ ਹੈ, ਜਿਹੜੀ ਮੀਅਰ ਕੋਇਨਸੀਡੈਂਸ ਨਾ ਹੋਏ, ਜਿਹੜੀ ਡੈਲੀਬਰੇਟ ਕੋਇਨਸੀਡੈਂਸ ਹੋਏ, ਕਿ ਵੀ ਇੱਧਰ Mister Campbell, Deputy Secretary of State ਨੇ ਕੱਲ੍ਹ ਪੋਜੀਸ਼ਨ ਲਈ, ਅੱਜ ਜਿਹੜਾ Mister Miller, State Department spokesman ਨੇ ਲਈ।
ਜੀ।
ਬੀਤੇ ਕੱਲ੍ਹ ਐਂਟਨੀ ਬਲਿੰਕਨ ਜਿੱਥੇ ਜਦੋਂ ਉਹਨਾਂ ਨੇ ਰਿਪੋਰਟ ਜਿਹੜੀ ਹੈ ਜਾਰੀ ਕੀਤੀ, ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ increase in anti conversion laws, hate speech for minorities in India concerning, Antony Blinken. His remarks come at the release of annual State Department report on international religious freedom. ਇਹ PTI ਖਬਰ ਦੇ ਰਹੀ ਹੈ ਕਿ ਭਾਈ ਇਹ ਉਹਨੇ ਕਿਹਾ ਮਿਸਟਰ ਐਂਟਨੀ ਬਲਿੰਕਨ ਨੇ ਕਿ ਭਾਰਤ ਦੇ ਵਿੱਚ ਜਿਹੜੀ ਇਹ ਰਿਲੀਜੀਅਸ ਫਰੀਡਮਸ ਕਰਬ ਹੋ ਰਹੀਆਂ, ਐਂਟਾਈ ਕਨਵਰਸ਼ਨ ਲਾਜ਼ ਬਣ ਰਹੇ ਨੇ ਔਰ ਹੇਟ ਸਪੀਚ ਚੱਲ ਰਹੀ ਹੈ, ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ।
ਜੀ।
ਉਹਨਾਂ ਨੇ ਕਿਹਾ ਕਿ ਵੀ in India we see a concerning increase in anti conversion laws, hate speech, demolitions of homes and places of worship for members of minority faith communities, ਕਿ ਗਰੀਬ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਘਰਾਂ ਨੂੰ ਢਾਉਣਾ, ਉਹਨਾਂ ਦੀਆਂ ਇਬਾਦਤਗਾਹਾਂ ਨੂੰ ਢਾਉਣਾ। At the same time, people around the world are also working hard to protect religious freedom, ਕਿ ਬਈ ਅਸੀਂ ਤਾਂ ਇਸ ਗੱਲ ਦੇ ਉੱਤੇ ਕੰਮ ਕਰ ਰਹੇ ਹਾਂ ਵੀ ਧਾਰਮਿਕ ਆਜ਼ਾਦੀ ਰਹਿਣੀ ਚਾਹੀਦੀ ਹੈ, ਪਰ ਉੱਥੇ ਘੱਟ ਗਿਣਤੀਆਂ ਦੇ ਘਰ ਵੀ ਬੁਲਡੋਜ਼। ਉਹਨੂੰ ਉਹ ਜਿਹੜਾ ਬਦਮਾਸ਼ ਹੈ ਗੁੰਡਾ ਯੋਗੀ ਅਦਿੱਤਿਆਨਾਥ, ਉਹਨੂੰ ਕਹਿੰਦਾ ਹੀ ਬਾਬਾ ਬੁਲਡੋਜ਼ਰ ਨੇ ਕਿ ਜੀ ਆ ਗਿਆ ਆ ਗਿਆ, ਉਹ ਕਰ ਰਿਹਾ।
ਜੀ।
ਫਿਰ ਉਹਨਾਂ ਨੇ ਉਹਨੂੰ ਡੀਟੇਲ ਰਿਪੋਰਟ ਦੀ ਵੀ ਗੱਲ ਕੀਤੀ ਹੈ PTI ਨੇ ਵੀ ਕਿੰਨੀਆਂ ਸਟੇਟਾਂ 'ਚ ਐਂਟਾਈ ਕਨਵਰਸ਼ਨ ਲਾਜ਼ ਨੇ ਔਰ ਇਹ ਜਿਹੜਾ ਕਿਵੇਂ ਇਹ ਸਾਰਾ ਪਾਰਟ ਇਸ ਨੂੰ ਕਰ ਰਿਹਾ। ਹਾਲਾਂ ਅਜੇ ਤੱਕ ਇੰਡੀਅਨ ਗਵਰਨਮੈਂਟ ਨੇ ਇਸ ਰਿਪੋਰਟ ਦੇ ਉੱਤੇ ਕੋਈ ਅਫੀਸ਼ੀਅਲ ਆਪਣਾ ਰਿਐਕਸ਼ਨ ਨਹੀਂ ਦਿੱਤਾ, ਜਿਵੇਂ ਉਹ ਹਰ ਸਾਲ ਉਹਨੂੰ ਰਿਜੈਕਟ ਕਰਦੇ ਨੇ ਔਰ ਇਹ ਕਹਿਣਗੇ ਕਿ ਜੀ ਸਾਨੂੰ ਪਤਾ ਹੈ ਅਸੀਂ ਕੀ ਕਰਨਾ ਹੈ, ਅਮਰੀਕਾ ਸਾਨੂੰ ਲੈਕਚਰ ਨਾ ਕਰੇ। ਅਜੇ ਹੁਣ ਆਲਮੋਸਟ 24 ਘੰਟੇ ਤੋਂ ਜ਼ਿਆਦਾ ਬੀਤ ਚੁੱਕੇ ਨੇ ਔਰ ਇਸ ਦੇ ਉੱਤੇ ਜਿਹੜਾ ਖਾਸ ਤੌਰ ਤੇ ਅਮਰੀਕਨ ਮੁਸਲਿਮ ਕੌਂਸਲ ਹੈ, ਉਹਨਾਂ ਨੇ ਬਿਲਕੁਲ ਠੀਕ ਕਿਹਾ।
ਅੱਛਾ।
ਉਹਨਾਂ ਨੇ ਕਿਹਾ ਵੀ ਪਿਛਲੇ 4 ਸਾਲ ਤੋਂ ਲਗਾਤਾਰਤਾ ਨਾਲ ਜਿਹੜਾ United States Commission on International Religious Freedom ਹੈ, ਉਹ ਰਿਕਮੈਂਡ ਕਰ ਰਿਹਾ ਹੈ ਕਿ ਇੰਡੀਆ ਨੂੰ ਕੰਟਰੀ ਆਫ ਪਾਰਟਿਕੂਲਰ ਕੰਸਰਨ ਐਲਾਨਿਆ ਜਾਏ, ਜਿਹੜਾ ਸਟੇਟ ਡਿਪਾਰਟਮੈਂਟ ਜਾਂ ਵਾਈਟ ਹਾਊਸ ਐਗਜ਼ੈਂਪਟ ਕਰ ਦਿੰਦਾ। ਉਹਨੇ ਕਿਹਾ ਵੀ ਹੁਣ ਤਾਂ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ ਦੀ ਆਪਣੀ ਰਿਪੋਰਟ ਕਹਿ ਰਹੀ ਹੈ ਵੀ ਉੱਥੇ ਕੀ ਚੱਲ ਰਿਹਾ ਹੈ। ਉਹਨਾਂ ਨੇ welcome ਕੀਤਾ ਜਿਹੜੀ ਅਮਰੀਕਨ ਇੰਡੀਅਨ ਅਮਰੀਕਨ ਮੁਸਲਿਮ ਕੌਂਸਲ ਹੈ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਭਾਈ ਹੁਣ ਇਹ ਵਕਤ ਹੈ ਕਿ ਹੁਣ ਇਹਨੂੰ ਇੰਡੀਆ ਨੂੰ ਐਗਜ਼ੈਂਪਟ ਨਾ ਕੀਤਾ ਜਾਏ, ਇੰਡੀਆ ਨੂੰ ਕੰਟਰੀ ਆਫ ਪਾਰਟਿਕੂਲਰ ਕੰਸਰਨ ਐਲਾਨਿਆ ਜਾਏ ਔਰ ਅਸੀਂ ਵੀ ਇਸ ਮੰਗ ਦੀ ਹਮਾਇਤ
ਕਰਦੇ ਹਾਂ। ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।